ਦੋਸਤੋ, ਜਿਸ ਦਿਨ ਦੀ ਆਪਾਂ ਕੰਚਨ ਤਿਵਾੜੀ ਉਰਫ ਕਮਲ ਭਾਬੀ ਦੀ ਜਿਹੜੀ ਖਬਰ ਸੁਣੀ ਹੈ ਕਿ ਉਹਦੀ ਜਿਹੜੀ ਡੈਥ ਹੋ ਗਈ ਸੀਗੀ, ਇਹ ਗੱਲ ਜਿਹੜੀ ਹੈਗੀ ਹੈ ਬਾਰਾਂ ਤਰੀਕ ਦੀ ਹੈ। ਉਸ ਦਿਨ ਉਸਦੇ ਤਿੰਨ ਲੱਖ ਚੁਰਾਸੀ ਹਜ਼ਾਰ ਦੇ ਕਰੀਬ ਫੋਲੋਅਰ ਸੀਗੇ ਤੇ ਅੱਜ ਉਸ ਗੱਲ ਨੂੰ ਛੇ ਸੱਤ ਦਿਨ ਹੋ ਗਏ ਤੇ ਅੱਜ ਉਹਦੇ ਫੋਲੋਅਰਸ ਦੀ ਗਿਣਤੀ ਉਹਦੇ ਮਰਨ ਤੋਂ ਬਾਅਦ ਚਾਰ ਲੱਖ ਛੱਤੀ ਹਜ਼ਾਰ ਹੋ ਗਈ ਯਾਰ। ਔਰ ਕੋਈ ਵੀ ਇਹੋ ਜਿਹੀ ਵੀਡੀਓ ਨਹੀਂ ਹੈਗੀ ਉਸ ਦੇ ਇੰਸਟਾਗ੍ਰਾਮ ਅਕਾਊਂਟ 'ਤੇ ਜਿਹੜੀ ਕਿ ਮਿਲੀਅਨਸ ਵਿਊ ਤੋਂ ਘੱਟ ਹੋਵੇ। ਹਰ ਵੀਡੀਓ ਦੇ ਉੱਤੇ ਮਿਲੀਅਨਸ ਦੇ ਵਿੱਚ ਵਿਊ ਆਏ ਹੈ, ਕਿਸੇ ਦੇ ਪੰਜ ਲੱਖ, ਪੰਦਰਾਂ ਲੱਖ, ਸੋਲਾਂ ਲੱਖ, ਚਾਰ ਲੱਖ, ਇਸ ਤਰ੍ਹਾਂ ਦੇ। ਤਾਂ ਸੋਸ਼ਲ ਮੀਡੀਆ 'ਤੇ ਬਹੁਤ ਵੀਰਾਂ ਨੇ ਉਹਦੀਆਂ ਵੀਡੀਓ ਪਾਈਆਂ ਤੇ ਥੱਲੇ ਜਿਹੜੇ ਕਮੈਂਟ ਆਉਂਦੇ ਸੀਗੇ, ਚੰਗਾ ਹੋ ਗਿਆ, ਗੰਦ ਖਤਮ ਹੋ ਗਿਆ, ਆਹ ਹੋ ਗਿਆ, ਉਹ ਹੋ ਗਿਆ। ਤਾਂ ਯਾਰ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਗੰਦ ਖਤਮ ਹੋ ਗਿਆ, ਚੰਗਾ ਹੋ ਗਿਆ, ਇਹ ਹੋ ਗਿਆ, ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ। ਦੂਜੇ ਪਾਸੇ ਆਪਾਂ ਹੀ ਉਸੇ ਉਹਦੇ ਫੋਲੋਅਰਸ ਦੀ ਗਿਣਤੀ ਵਧਾਈ ਜਾਂਦੇ ਆ, ਲਾਈਕ ਕਰੀ ਜਾਂਦੇ ਆ। ਤਾਂ ਦੱਸੋ ਯਾਰ, ਆਪਾਂ ਹੀ ਇਸ ਚੀਜ਼ ਨੂੰ ਬੜਾਵਾ ਦੇ ਰਹੇ ਆ ਨਾ। ਜੇ ਆਪਾਂ ਨਾ ਬੜਾਵਾ ਦਿੰਦੇ ਤਾਂ ਉਹ ਇਹੋ ਜਿਹਾ ਕੰਮ ਨਾ ਕਰਦੀ। Thank you.